ਇਹਦਾ ਰੂਮ 'ਚ ਕਿਹੜਾ ਕਿੱਦਾਂ ਖਾਲੀ ਸੀ? ਤੂੰ ਸੁੱਤਾ ਪਿਆ ਸੀ ਉਦੋਂ। ਆ ਫੜ, ਫੋਨ ਤੇਰਾ ਬੰਦ ਸੀਗਾ। ਸਵੇਰੇ ਤੇਰਾ ਘਰੋਂ ਫੋਨ ਆਇਆ, ਮੈਂ ਉਹਦੇ ਨਾਲ ਗੱਲ ਕੀਤੀ। ਮੈਂ ਕਿਹਾ ਮੈਂ ਉਹਦਾ ATM ਪੈਸੇ ਭੇਜਤੇ ਆ, ਫੜਾਤੇ ਆ।
ਕੋਈ ਨਹੀਂ, ਫਿਰ ਕੀ ਹੋ ਜਾਊਗਾ, ਕੱਟ ਦੂੰ, ਕੱਟ ਦੂੰ। ਉਹਦੇ ਸ਼ਾਰਟ ਜਿਹੇ ਚੱਲਣਾ।
ਬਸ ਸਹੀ ਕਰ।
ਚਲੋ ਠੀਕ ਹੈ, ਫਿਰ ਮੈਂ ਚੱਲਦਾ ਹਾਂ। ਹਾਂ।
ਇਹਦਾ ਰੂਮ 'ਚ ਕਿਹੜਾ ਕਿੱਦਾਂ ਖਾਲੀ ਸੀ? ਤੂੰ ਸੁੱਤਾ ਪਿਆ ਸੀ ਉਦੋਂ। ਆ ਫੜ, ਫੋਨ ਤੇਰਾ ਬੰਦ ਸੀਗਾ। ਸਵੇਰੇ ਤੇਰਾ ਘਰੋਂ ਫੋਨ ਆਇਆ, ਮੈਂ ਉਹਦੇ ਨਾਲ ਗੱਲ ਕੀਤੀ। ਮੈਂ ਕਿਹਾ ਮੈਂ ਉਹਦਾ ATM ਪੈਸੇ ਭੇਜਤੇ ਆ, ਫੜਾਤੇ ਆ।
ਇਹ ਨਾ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਹਰਦਰੋਵਾਲ ਦੇ ਵਿੱਚ ਨਾ ਇੱਕ ਘਰ ਵਾ ਰਾਖੀ, ਉਹਦਾ ਲੜਕਾ ਜਿਹੜਾ ਨਾ ਉਹ ਹੈਰੋਇਨ ਵੇਚਦਾ ਤੇ ਉਹਦੇ ਕੋਲ ਨਜਾਇਜ਼ ਹਥਿਆਰ ਹੈਗੇ ਆ। ਤੇ ਮੈਂ ਆਪਣੀ ਪੁਲਿਸ ਪਾਰਟੀ ਉੱਥੇ ਭੇਜੀ ਸੀ ਤੇ ਉਹ ਜਿਹੜਾ ਲੜਕਾ ਸੀ ਉਹ ਤੇ ਗਿਆ ਉੱਥੋਂ ਮੌਕੇ ਤੋਂ, ਹੈ ਨਹੀਂ ਸੀ। ਤੇ ਉਹਦੇ ਨਾ ਜਿਹੜੀ ਮਾਤਾ ਸੀ ਉਹਦੇ ਕੋਲੋਂ 750 ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਤੇ ਮੌਕੇ ਤੇ ਅਸੀਂ ਮੁਕੱਦਮਾ ਦਰਜ ਕਰਕੇ ਮਾਨਯੋਗ DSP ਸਾਹਿਬ ਜਿਹੜਾ ਡੇਰਾ ਬਾਬਾ ਨਾਨਕ ਲੱਗੇ ਹੋਏ ਨੇ, ਉਹ ਵੀ ਮੌਕੇ ਤੇ ਆਏ ਹੈਵੀ ਰਿਕਵਰੀ ਕਰਕੇ। ਤਾਂ ਉਹਨਾਂ ਦੀ ਹਾਜ਼ਰੀ ਵਿੱਚ ਮੁਕੱਦਮਾ ਜਿਹੜਾ ਵਾ 11 22 3 25 21 61 85 ਦੇ ਤਹਿਤ ਦਰਜ ਕਰ ਲਿਆ ਗਿਆ ਵਾ। ਬਾਕੀ ਜਿਹੜੇ ਇਹਦੇ ਲਿੰਕ ਹੈਗੇ ਆ, ਜਿੱਥੇ ਜਿੱਥੇ ਵੀ ਹੈਗੇ ਆ, ਉਹਨਾਂ ਨੂੰ ਉਹਦਾ ਪਤਾ ਕਰਕੇ ਜਿਹੜੇ ਜਿਹੜੇ ਵੀ ਇਸ ਕੰਮ ਦੇ ਵਿੱਚ ਹੋਰ ਆਉਣਗੇ, ਉਹਨਾਂ ਤੇ ਵੀ ਕਾਰਵਾਈ ਕਰਾਂਗੇ। ਇੱਕ ਰਾਜੀ ਹੈਗੀ ਆ, ਉਹਨੂੰ ਅਰੈਸਟ ਕਰ ਲਿਆ ਮੌਕੇ ਤੋਂ ਤੇ ਬਾਕੀ ਉਹਦੀ ਪੁੱਛਗਿੱਛ ਤੇ ਉਹਦਾ ਜਿਹੜਾ ਬੇਟਾ ਉਹ ਵੀ ਨਾਮਜ਼ਦ ਵਾ ਤੇ ਉਹਨੂੰ ਅਰੈਸਟ ਕਰਨ ਵਾਸਤੇ ਰੇਡ ਕਰ ਰਹੇ ਆ। ਤੇ ਬਾਹਰ ਨਾ ਉਹਦੇ ਘਰ ਦੇ ਬਾਹਰ ਬਾਹਰ ਇੱਕ ਟਰਾਂਸਫਾਰਮ ਜਿਹਾ ਸੀ, ਉੱਥੇ ਉਹ ਖੜ੍ਹੇ ਸੀ, ਉੱਥੇ ਉਹਨਾਂ ਨੂੰ ਕਾਬੂ ਕਰਕੇ ਰਿਕਵਰੀ ਹੋਈ ਹੈ।
ਪਹਿਲਾਂ ਤਾਂ ਅਸੀਂ ਕੋਈ ਕਹਿ ਨਹੀਂ ਸਕਦੇ, ਪਰ ਸਾਨੂੰ ਤੇ ਇਨਫੋਰਮੇਸ਼ਨ ਮਿਲੀ, ਅਸੀਂ ਗਏ ਹਾਂ ਤੇ ਰਿਕਵਰੀ ਹੋਈ ਆ, ਪਰ ਪਤਾ ਲੱਗਾ ਪਿੰਡ ਦੇ ਵਿੱਚ ਖੂਬੀ ਆ ਵੀ ਇਹ ਕਾਫੀ ਚਿਰ ਤੋਂ ਕਰ ਰਹੇ ਆ ਕੰਮ ਇਹ।
ਇਹ ਸਰ, ਜਿਹੜੇ ਇਹਦੇ ਲਿੰਕ ਜਿਹੜੇ ਨੇ ਕੋਈ ਪਾਕਿਸਤਾਨ ਨਾਲ ਵੀ ਹੈਗੇ ਆ ਕਿ ਜਾਂ ਮਤਲਬ ਤੋਂ ਲੋਕਲ?
ਇਹ ਹੁਣ ਤਫਤੀਸ਼ ਦੇ ਦੌਰਾਨ ਜਦੋਂ ਉਹਦਾ ਬੇਟਾ ਫੜਿਆ ਜਾਊਗਾ ਨਾ, ਉਹ ਤੋਂ ਫਿਰ ਲਵਾਂਗੇ ਪੁੱਛਗਿੱਛ ਵੀ ਇਹਨੇ ਕਿੱਥੋਂ ਲਿਆਂਦੀ ਆ, ਕੀ ਆ। ਉਹ ਫਿਰ ਹੁਣ ਕੰਮ ਜਿਹੜਾ ਵਾ ਤਫਤੀਸ਼ ਦੇ ਵਿੱਚ ਜੋ ਵੀ ਆਊਗਾ ਉਹ ਦੇਖ ਲਾਂਗੇ।
ਅੱਜ ਇਹਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ?
ਜੀ।
ਰਿਮਾਂਡ ਹਾਸਲ ਕੀਤਾ ਜਾਏਗਾ?
ਹਾਂਜੀ।
ਪੁਲਿਸ ਆਪਣੀ ਕਿੱਡੀ ਕੁ ਵੱਡੀ ਜਿਹੜੀ ਇਸ ਨੂੰ ਅੱਜ ਆਪਣਾ ਉਪਲਬਧੀ ਮੰਨਦੀ ਹੈ?
ਦੇਖੋ, ਅਸੀਂ ਤਾਂ ਜਿਹੜੇ ਇਹੋ ਜਿਹੇ ਨਸ਼ਾ ਤਸਕਰ ਹੈਗੇ ਉਹਨਾਂ ਨੂੰ ਫੜਨ ਵਾਸਤੇ ਵੱਧ ਤੋਂ ਵੱਧ ਉਪਰਾਲੇ ਕਰਨ ਰਹੇ ਹਾਂ ਤੇ ਬਾਕੀ ਸਾਡੀ ਜਾਰੀ ਹੈ ਕੋਸ਼ਿਸ਼ ਇਹੋ ਜਿਹੇ ਨਸ਼ਾ ਸਮਗਲਰਾਂ ਨੂੰ ਕਾਬੂ ਕਰਨ ਵਾਸਤੇ।